ਹਾਂਜੀ ਵੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਤੁਹਾਡੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਖਾਸ ਕਰਕੇ ਉਹਨਾਂ ਵੀਰਾਂ ਵਾਸਤੇ ਬਣਾ ਰਹੇ ਹਾਂ ਵੀਡੀਓ ਜਿਨ੍ਹਾਂ ਨੇ ਆਪਣੇ ਪਸ਼ੂਆਂ ਤੇ ਫੁਆਰਾ ਸਿਸਟਮ ਲਾਉਣੇ ਆ। ਤੇ ਆਪਾਂ ਨੇ ਨਾ ਪਿਛਲੇ ਆਪਾਂ ਥੋੜ੍ਹੀ ਜਾਣਕਾਰੀ ਦੇਣੀ ਆ। ਤੇ ਪਿੱਛੇ ਆਪਾਂ ਨੇ ਆਹ ਲਾਏ ਤੇ ਫੁਆਰੇ, ਆਹ ਸਟੀਲ ਵਾਲੇ, ਇਹ ਥੋੜ੍ਹੇ ਬਰੀਕ ਨੇ। ਐਤਕੀਂ ਵੀ ਆਪਾਂ ਨੂੰ ਥੋੜ੍ਹੀ ਪ੍ਰੋਬਲਮ ਆਈ ਹੈ, ਚੱਲਦੇ ਨਹੀਂ ਹੈਗੇ, ਬਲੌਕ ਹੋ ਜਾਂਦੇ ਆ ਤੇ ਮਾੜਾ ਜਿਹਾ ਕਚਰਾ ਫਸ ਜਾਵੇ ਤੇ ਜਦੇ ਬੰਦ ਹੋ ਜਾਂਦੇ ਇਹ। ਤੇ ਇੱਕ ਵਾਰ ਇਸ ਵਾਰ ਆਪਾਂ ਨੇ ਆਹ ਲਿਆਂਦੇ ਆ ਹੁਣ ਆਹ ਪਲਾਸਟਿਕ ਦਾ ਫੁਆਰਾ। ਇੱਕ ਤਾਂ ਨਾਲੇ ਚੱਲਦਾ ਵਧੀਆ ਇਹ, ਬੰਦ ਨਹੀਂ ਹੁੰਦਾ ਛੇਤੀ, ਤੇ ਇੱਕ ਸਾਫ਼ ਕਰਨ ਦਾ ਬਹੁਤ ਤਰੀਕਾ ਇਹ ਆਪਾਂ ਦਿਖਾਉਂਦੇ ਆ, ਬਹੁਤ ਸੌਖਾ ਹੈ। ਇਹਨੂੰ ਲੌਕ ਖੋਲ੍ਹ ਕੇ ਆਈਂ ਸਾਫ਼ ਕਰਨਾ ਬਹੁਤ ਸੌਖਾ ਹੈ। ਐਂ ਖੁੱਲ੍ਹ ਜਾਂਦਾ ਦੱਬੇ ਤੇ, ਤੇ ਇਹਦੇ ਇੱਕ ਵਿੱਚ ਬਸ ਆਏਂ ਆ, ਆਹ ਚੀਜ਼ ਇਹਦੇ ਵਿੱਚ, ਨਾ ਕੋਈ ਸਪਰਿੰਗ ਆ ਇਹਦੇ ਵਿੱਚ, ਨਾ ਕੁਛ। ਇਹਨੂੰ ਆਪਾਂ ਸਾਫ਼ ਕਰਕੇ ਬਸ ਇੱਕ ਨੇ ਪਾ ਦੇਣਾ ਤੇ ਐਂ ਆਪਾਂ ਇਹਨੂੰ ਲੌਕ ਲਾ ਦੇਣਾ। ਆਹ ਲੌਕ ਲੱਗ ਗਿਆ। ਹੁਣ ਜਿਹੜਾ ਆਹ ਜੀ, ਤੇ ਆਪਾਂ ਬਾਅਦ ਚੋਂ ਚਲਾ ਕੇ ਵੀ ਦਿਖਾਉਣਾ ਤੁਹਾਨੂੰ ਵੀ ਕਿਵੇਂ ਪ੍ਰੈਸ਼ਰ ਚੱਲਦਾ। ਇਹਦੇ ਨਾਲ ਆਪਾਂ ਨੇ ਟਾਈਮਰ ਲਾਇਆ ਹੋਇਆ, ਪਾਣੀ ਵੱਧ ਵੱਧ ਗੇਰਦੇ, ਚਲੋ ਫੁਆਰਾ ਵਧੀਆ ਬਣਾਉਂਦੇ ਆ, ਰੁਕਦੇ ਨਹੀਂ ਹੈਗੇ ਇਹ। ਤੇ ਇੱਕ ਆਪਾਂ ਨੂੰ ਹੋਰ ਪ੍ਰੋਬਲਮ ਆਉਂਦੀ ਪਹਿਲਾਂ, ਜਿਵੇਂ ਆਹ ਸਾਰੇ ਬੰਦ ਹੋ ਜਾਂਦੇ ਤੇ ਫਿਰ ਮੋਟਰ ਚੱਲੀ ਜਾਂਦੀ ਤੀ, ਮੋਟਰ ਚੱਲੀ ਜਾਂਦੀ ਤੀ, ਫਿਰ ਪਾਈਪ ਪਾਟ ਜਾਂਦਾ ਤਾ ਪ੍ਰੈਸ਼ਰ ਨਾਲ, ਸਾਰੇ ਬਲੌਕ ਹੋ ਜਾਂਦੇ ਤੇ ਚੱਲਦੇ ਨਹੀਂ ਤੇ ਹੈਗੇ। ਪਿਛਲੇ ਸਾਲ ਵੀ ਬਹੁਤ ਪ੍ਰੋਬਲਮ ਆਈ ਆ। ਹੁਣ ਦੇਖੋ ਆਹ ਜਿਹੜਾ ਇਹ ਬਹੁਤ ਬਰੀਕ ਹੈ, ਦੇਖੋ ਆਏਂ ਇਹ, ਇਹਦੇ ਵਿੱਚ ਸਪਰਿੰਗ ਹੁੰਦਾ ਇੱਕ, ਖੜ੍ਹ ਜਾਓ ਆਪਾਂ ਦੂਆ ਦਿਖਾਉਣਾ ਤੁਹਾਨੂੰ, ਇਹ 'ਚ ਸਪਰਿੰਗ ਗਿਰਿਆ ਹੋਇਆ। ਇਹ ਆਹੀ ਪ੍ਰੋਬਲਮ ਆਉਂਦੀ ਜੇ ਆਪਾਂ ਕਈ ਵਾਰ ਸਾਫ਼ ਕਰਦੇ ਹਾਂ ਸਪਰਿੰਗ ਗਿਰ ਜਾਂਦਾ। ਦੂਏ 'ਚ ਦਿਖਾਉਣਾ ਮੈਂ ਤੁਹਾਨੂੰ ਵੀ ਕਿਵੇਂ ਦਾ ਸਪਰਿੰਗ ਇਹਦੇ ਵਿੱਚ। ਬਹੁਤ ਬਰੀਕੀ ਕੰਮ ਆ, ਮਤਲਬ ਕਹਿਣ ਦਾ ਭਾਵ ਆ ਵੀ ਖਰਾਬ ਬਹੁਤ ਛੇਤੀ ਹੋ ਜਾਂਦੇ। ਇੱਕ ਵਾਰ ਜੇ ਸਪਰਿੰਗ ਟਾਈਟ ਹੋ ਜਾਵੇ ਤਾਂ ਵੀ ਚੱਲਦਾ, ਤਾਂ ਵੀ ਬੰਦ ਹੋ ਜਾਂਦਾ। ਹੁਣ ਇੱਕ ਮਿੰਟ ਮੈਂ ਦੂਆ ਦਿਖਾਉਣਾ, ਇੱਕ ਮਿੰਟ ਰੋਕ ਕੇ ਰੱਖੀਂ। ਹੁਣ ਦੇਖੋ ਜੀ, ਆਹ ਇਹਦੇ ਵਿੱਚ ਸਿਸਟਮ ਇੱਧਰ ਨੂੰ ਦਿਖਾ ਥੱਲੇ, ਆਹ ਸਪਰਿੰਗ ਹੁੰਦਾ ਇਹਦੇ ਵਿੱਚ, ਆਹ ਇੱਕ ਫੁਆਰਾ ਹੁੰਦਾ ਤੇ ਇਹਦੇ ਵਿੱਚ ਪੈਂਦਾ ਇਹ। ਇਹ ਜਦੋਂ ਐਂ ਸਪਰਿੰਗ ਟਾਈਟ ਹੋ ਜਾਵੇ, ਜਿਵੇਂ ਹੁਣ ਆਪਣੇ ਪੁਰਾਣੇ ਵੀ ਤੇ ਫੁਆਰੇ, ਇਹ ਜਦੇ ਛੇਤੀ ਬਲੌਕ ਹੋ ਜਾਂਦੇ ਆ, ਨਾਲੇ ਬਰੀਕੀ ਕੰਮ ਬਹੁਤ ਆ, ਚੱਲਦਾ ਨਹੀਂ ਹੈਗਾ, ਬਹੁਤ ਮੱਥਾ ਮਾਰਨਾ ਪੈਂਦਾ ਤਾਂ ਵੀ ਨਹੀਂ ਚੱਲਦੇ, ਖੜ੍ਹ ਜਾਂਦੇ ਆ। ਜੇ ਇੱਕ ਦਿਨ ਸਾਫ਼ ਕਰਦੇ, ਦੂਏ ਦਿਨ ਫੇਰ ਖੜ੍ਹ ਜਾਂਦੇ ਆ। ਇਹ ਬਹੁਤ ਪ੍ਰੋਬਲਮ ਆਉਂਦੀ ਹੈ ਜੀ। ਇਸ ਕਰਕੇ ਆਪਾਂ ਜਿਹੜੇ ਮਾੜੇ ਮੋਟੇ ਚੱਲਦੇ ਆ ਉਹ ਰੱਖੇ ਹੋਏ ਆ, ਬਾਕੀ ਆਪਾਂ ਨੇ 10 ਫੁਆਰੇ ਇਹ ਪਲਾਸਟਿਕ ਵਾਲੇ ਲਿਆ ਕੇ ਲਾਤੇ। ਆਹ ਇਹਦਾ ਬਹੁਤ ਬੰਦ ਹੋ ਜਾਂਦੇ ਆ, ਲਾਉਣ ਦਾ ਕੋਈ ਫਾਇਦਾ ਨਹੀਂ। ਉਨੇ ਰੇਟ ਦਾ ਆਹ 50 ਰੁਪਏ ਦਾ ਇਹ, 50 ਰੁਪਏ ਦਾ ਇਹ। ਤੇ ਕਹਿਣ ਦਾ ਭਾਵ ਇੱਧਰ ਦਾ ਵੀ ਜੀ ਆਹ ਫੁਆਰਾ ਲਾਓ ਜਿਹਨੇ ਲਾਉਣਾ, ਜਿਹਨੇ ਫੁਆਰਾ ਸਿਸਟਮ ਲਾਉਣਾ ਪਸ਼ੂਆਂ ਤੇ, ਤੇ ਨਾਲੇ ਤਾਂ ਇਹ ਘੱਟ ਲੱਗਣਗੇ। ਜੇ ਮਤਲਬ ਛੇ ਸੱਤ ਲਾਉਣੇ ਆ ਤਾਂ ਚਾਰ ਕੁ ਨਾਲੇ ਸਰ ਜੂਗਾ। ਫੁਆਰਾ ਵਧੀਆ ਬਣਾਉਂਦੇ ਆ ਇਹ।
ਤੇ ਨਾ ਇਹਨਾਂ ਦੀ ਕੋਈ ਉਹ ਆ ਵੀ ਜਰ ਲੱਗਦੀ ਹੈ, ਨਾ ਕੋਈ। ਬਸ ਅੱਖਾਂ ਖੋਲ੍ਹ ਕੇ ਆਪਾਂ ਨੇ ਇੱਧਰ ਨੂੰ ਖੋਲ੍ਹਣਾ ਇਹ ਦੋਵੇਂ ਪਾਸੇ ਨੂੰ, ਐਂ ਖੋਲ੍ਹ ਕੇ ਬਸ ਆਹ ਸਾਫ਼ ਕਰ ਦੇਣਾ। ਆਹ ਲੌਕ ਲੱਗੇ ਹੋਏ ਇਹਦੇ ਉੱਪਰ, ਐਂ ਆਪਾਂ ਨੇ ਵਿੱਚ ਪਾ ਕੇ ਇਹ ਇੱਧਰ ਨੂੰ ਐਂ ਲੌਕ ਲਾ ਦੇਣਾ ਜੀ ਬਸ। ਬਹੁਤ ਸੌਖਾ ਹੈ ਆਹ। ਇਹ ਬਹੁਤ ਬਰੀਕੀ ਕੰਮ ਕਰਕੇ ਚੱਲਦਾ ਨਹੀਂ, ਬਲੌਕ ਛੇਤੀ ਹੁੰਦੇ ਆ ਜੀ। ਤਾਂ ਜਿਨ੍ਹਾਂ ਨੇ ਲਾਉਣੇ ਆ ਵੀਰੇ ਫੁਆਰਾ, ਆਹ ਲਾਓ, ਠੀਕ ਹੈ, ਤੁਹਾਡੇ ਪੈਸੇ ਨਾ ਖਰਾਬ ਹੋਣ। ਇਹ ਲਾਓ, ਨਾਲੇ ਕੋਈ ਇਹਨੂੰ ਜਰ ਨਹੀਂ, ਜਿਵੇਂ ਮਰਜ਼ੀ ਆਪਣੇ ਵਰਤੀ ਆ। ਹੁਣ ਆਪਾਂ ਤੁਹਾਨੂੰ ਚਲਾ ਕੇ ਵੀ ਦਿਖਾਉਂਦੇ ਹਾਂ, ਚੱਲ ਚਲਾ ਕੇ ਦਿਖਾਈਏ। ਲੋ ਜੀ ਵੀਰ ਜੀ, ਦੇਖੋ ਫੁਆਰੇ ਹੁਣ ਚੱਲਦੇ। ਆਹ ਦੇਖੋ ਪਲਾਸਟਿਕ ਵਾਲੇ, ਦੇਖੋ ਕਿੰਨੀ ਝੱਗ ਬਣਾਉਂਦੇ ਨੇ। ਆਹ ਦੇਖੋ ਚੱਲਦੇ ਐਨ ਵਧੀਆ। ਇਹ ਰੁਕਦੇ ਨਹੀਂ, ਮਤਲਬ ਕਹਿਣ ਦਾ ਭਾਵ ਆ ਉਹਨਾਂ ਨੂੰ ਵਧੀਆ ਚੀਜ਼ ਆ ਜੀ ਇਹ। ਦੇਖੋ ਐਨ ਚੱਲ ਰਹੇ ਆ ਫੁਆਰੇ ਬਣਾਉ। ਹੁਣ ਦੂਆ ਦੇਖੋ ਜੀ, ਕਚਰਾ ਕੁਚਰਾ ਮਤਲਬ ਫਸ ਜਾਵੇ ਬਰੀਕ ਚ, ਉਹ ਐਂ ਬੰਦ ਹੋ ਜਾਂਦੇ, ਦਿਖਾਉਂਦੇ ਆਪਾਂ। ਤੇ ਐਂ ਬਹੁਤ ਪ੍ਰੋਬਲਮ ਆਉਂਦੀ ਦੇਖੋ। ਆਹ ਦੇਖੋ ਐਂ ਬੰਦ ਹੋ ਜਾਂਦਾ, ਮਤਲਬ ਚੱਲਦੇ ਨਹੀਂ। ਹੁਣ ਆਹ ਦੇਖੋ ਐਂ ਚੱਲ ਰਹੇ ਆ। ਹੁਣ ਆਪਾਂ ਨੇ ਕੱਲ੍ਹ ਦੇ ਲਾਏ ਹੋਏ ਆ ਇਹ, ਆਪਾਂ ਕੋਈ ਸਫਾਈ ਨਹੀਂ ਕਰੀ ਇਹਨਾਂ ਦੀ। ਦੇਖੋ ਇੱਕਣੇ ਚੱਲ ਰਹੇ ਆ। ਤੇ ਆਪਾਂ ਦੂਏ ਕੱਢ ਕੇ ਵਿੱਚ ਤੇ ਆਹ ਦੇਖੋ ਐਨ ਬਣਾਉਂਦੇ ਆ। ਤੇ ਟਾਈਮਰ ਲਾਇਆ ਹੋਇਆ ਆਪਾਂ ਨੇ ਦੂਏ ਕੱਢ ਕੇ ਵੀ ਆ ਪਲਾਸਟਿਕ ਦੇ ਲਾਤੇ। ਹੁਣ ਆਹ ਦੇਖੋ ਇੱਧਰ ਵਿੱਚ ਇੱਕ ਦੋ ਨਵੇਂ ਵੀ ਲਾਏ ਤੇ ਆਪਾਂ ਨੇ, ਉਹ ਵੀ ਬੰਦ ਹੋ ਗਏ। ਮਤਲਬ ਬਰੀਕੀ ਬਹੁਤ ਆ ਜੀ ਇਹ, ਬਰੀਕ ਕਰਕੇ ਨਾ ਇਹ ਜਦੇ ਬੰਦ ਹੋ ਜਾਂਦਾ, ਬਹੁਤ ਟਾਈਮ ਖਰਾਬ ਕਰਦੇ ਆ ਇਹ। ਤੇ ਆਪਾਂ ਜਾਣਕਾਰੀ ਤਾਂ ਹੀ ਸਾਂਝੀ ਕਰੀ ਤੀ ਵੀ ਜਿਹੜੇ ਵੀਰਾਂ ਨੇ ਲਾਉਣੇ ਆ ਉਹ ਪਲਾਸਟਿਕ ਦੇ ਲਾਓ। ਦੇਖੋ ਆਹ ਇੱਕ ਪਲਾਸਟਿਕ ਦਾ ਇੱਧਰ ਚੱਲ ਰਿਹਾ, ਇਹ ਵੀ ਐਨ ਉੱਕਣੇ ਚੱਲ ਰਿਹਾ। ਤੇ ਸਟੀਲ ਵਾਲੇ ਸਾਰੇ ਖੜੇ ਆ। ਉਹ ਮਾੜਾ ਜਿਹਾ ਕਚਰਾ ਫਸ ਜਾਂਦਾ ਜੀ ਇਹਨਾਂ ਦੇ ਵਿੱਚ ਤੇ ਜਦੇ ਬੰਦ ਹੋ ਜਾਂਦੇ ਆ। ਤੇ ਆਹ ਆਪਣੀ ਵੱਛੀ ਬੈਠੀ ਸੈਕ ਦੀ, ਜਰਸੀ ਦੀ, ਤੇ ਇੱਧਰ ਆਪਣੀਆਂ ਕੱਟੀਆਂ ਬੈਠੀਆਂ ਨੇ। ਤੇ ਬਾਕੀ ਵੀਰੇ ਵੀਡੀਓ ਵਧੀਆ ਲੱਗੀ ਸ਼ੇਅਰ ਕਰਿਓ, ਕਮੈਂਟ ਕਰਿਓ, ਜਾਣਕਾਰੀ ਵਧੀਆ ਲੱਗੀ। ਤੇ ਆਪਣੇ ਫੇਸਬੁੱਕ ਤੇ ਫੋਲੋ ਕਰ ਲਿਓ ਜੀ, ਤੇ YouTube ਤੇ ਆਪਣੇ ਚੈਨਲ ਕਰ ਲਿਓ ਸਬਸਕ੍ਰਾਈਬ। ਤੇ ਮਿਲਦੇ ਹਾਂ ਨਵੀਂ ਵੀਡੀਓ ਵਿੱਚ। ਧੰਨਵਾਦ ਜੀ ਵੀਡੀਓ ਦੇਖਣ ਵਾਸਤੇ।